ਅੱਜ ਉਹ ਫੈਸਲਾ ਬਾਹਰ ਆਇਆ ਜਿਸ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਜਿੱਥੇ ਤਨਖਾਹੀਆ ਕਰਾਰ ਦਿੱਤਾ ਹੈ। ਜਿਹੜੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਕਿਹਾ ਸੀ ਕਿ ਧਾਰਮਿਕ ਰਵਾਇਤਾਂ, ਸਿੱਖੀ ਸਿਧਾਂਤਾਂ ਦੇ ਅਨੁਸਾਰ ਜਿਹੜੀ ਸਜ਼ਾ ਜਿਹੜੀ ਬਣਦੀ ਹੈ, ਉਹ ਸੁਖਬੀਰ ਸਿੰਘ ਬਾਦਲ ਨੂੰ ਆਉਣ ਵਾਲੇ 15 ਦਿਨਾਂ ਵਿੱਚ ਜਦੋਂ ਉਹ ਪੇਸ਼ ਹੁੰਦੇ ਆ, ਉਦੋਂ ਸੁਣਾਈ ਜਾਏਗੀ। ਜਦੋਂ ਪ੍ਰਧਾਨਗੀ ਦੇ ਮਸਲੇ ਤੇ ਪੇਚ ਫਸ ਗਿਆ, ਤਾਂ ਫਿਰ ਅਕਾਲੀ ਦਲ ਤੋਂ ਵੱਖ ਹੋਈ ਧਿਰ ਨੂੰ ਇਹ ਲਿਖ ਕੇ ਦੇਣਾ ਪੈ ਗਿਆ ਕਿ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਬੇਅਦਬੀਆਂ ਹੋਈਆਂ, ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ ਹੈ। ਪੁਸ਼ਾਕ ਦੇ ਮਸਲੇ ਤੇ ਵੀ ਵੱਡਾ ਵਿਵਾਦ ਹੋਇਆ। ਪੰਥਕ ਆਗੂ ਇਹ ਗੱਲ ਕਰ ਰਿਹਾ ਕਿ ਇਹ ਗਲਤੀਆਂ ਨਹੀਂ ਹੈ, ਇਹ ਗੁਨਾਹ ਬਣ ਗਏ। ਇਹ ਕਹਿ ਸਕਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਇਸ 30 ਅਗਸਤ ਦੀ ਉਡੀਕ ਕਰ ਰਹੇ ਸੀ। ਸ਼ਾਇਦ ਕੀ ਉਹਨਾਂ ਨੂੰ ਇਹ ਪਹਿਲਾਂ ਪਤਾ ਲੱਗ ਗਿਆ ਸੀ ਕਿ ਮੈਨੂੰ ਤਨਖਾਹੀਆ ਕਰਾਰ ਦੇ ਦੇਣਾ, ਤਾਂ BalwinderSinghbhunder ਦੀ ਕਾਰਜਕਾਰਨੀ ਪ੍ਰਧਾਨ ਵਜੋਂ ਨਿਯੁਕਤੀ ਕੀਤੀ ਗਈ ਹੈ। ਪਰੰਤੂ ਹੁਣ ਅੱਜ ਜਿਹੜਾ ਫੈਸਲਾ ਆਇਆ ਤਨਖਾਹੀਆ ਕਰਾਰ ਦੇਣ ਦਾ, ਉਹਦੇ ਵਿੱਚ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਸੁਖਬੀਰ ਸਿੰਘ ਬਾਦਲ ਦੋਸ਼ੀ ਨੇ। ਅੱਜ ਜਦੋਂ ਪੰਜ ਸਿੰਘ ਸਾਹਿਬਾਨ ਫੈਸਲਾ ਸੁਣਾ ਰਹੇ ਸੀ ਤਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ ਹੈ, ਤੁਹਾਨੂੰ ਦੋਸ਼ੀ ਮੰਨਿਆ ਜਾਂਦਾ ਹੈ, ਤੁਹਾਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ। ਤਾਂ ਅਜਿਹੇ ਸਵਾਲ ਹੁਣ ਪੈਦਾ ਹੋ ਗਏ ਕਿ ਕੀ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਲਾਂਭੇ ਹੋਣਗੇ?
ਮੈਂ ਹਾਂ ਬਿਕਰਮਜੀਤ ਸਿੰਘ। ਸਿਆਸਤ ਦੇ ਵਿੱਚ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਸ ਖਬਰ ਦੇ ਵਿੱਚ ਆਖਿਰ ਸੁਖਬੀਰ ਜਿਹੜੇ ਬਾਦਲ ਨੇ, ਪੰਜ ਸਿੰਘ ਸਾਹਿਬਾਨ ਵੱਲੋਂ ਤਨਖਾਹੀਆ ਕਰਾਰ ਦੇ ਦਿੱਤੇ ਗਏ ਨੇ। ਸੋ ਪਿਛਲੇ ਕੁਝ ਸਮੇਂ ਤੋਂ shiromaniakalidal ਦੇ ਵਿੱਚ ਧੜੇ ਬੰਦੀ ਦੇ ਚੱਲਦਿਆਂ ਵੱਡੀ ਜਿਹੜੀ ਬਿਆਨਬਾਜ਼ੀ ਹੈ ਸਿਆਸਤ ਦੇ ਵਿੱਚ ਚੱਲ ਰਹੀ ਸੀ। ਆਖਿਰ ਉਹ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਲਾਹੁਣ ਦੇ ਲਈ ਆਪਣਾ ਜ਼ੋਰ ਤੇ ਆਪਣਾ ਸੰਘਰਸ਼ ਤੇ ਆਪਣੀ ਅਜ਼ਮਾਈ ਕਰ ਰਹੇ ਸਨ। ਸੁਖਬੀਰ ਬਾਦਲ ਨੂੰ ਤਨਖਾਹੀਆ ਭਾਵੇਂ ਕਿ ਕਰਾਰ ਦੇ ਦਿੱਤਾ ਗਿਆ ਕਿ ਆਖਰ ਸੁਖਬੀਰ ਬਾਦਲ ਦੇ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਅਗਲਾ ਘਟਨਾਕ੍ਰਮ ਕੀ ਹੋਵੇਗਾ? ਮੇਰੇ ਨਾਲ ਨੇ ਸੀਨੀਅਰ ਜਰਨਲਿਸਟ ਕੰਵਰ ਬੇਦੀ, ਉਹਨਾਂ ਨਾਲ ਚਰਚਾ ਕਰਾਂਗੇ ਵੀ ਆਖਰ shiromaniakalidal ਦਾ ਅਗਲਾ ਹਾਸ਼ੀਆ ਜਿਹੜਾ ਪੰਨਾ ਹੈ ਉਹ ਕਿੱਦਾਂ ਦਾ ਹੋਵੇਗਾ। ਬੇਦੀ ਸਾਹਿਬ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ। ਸੋ ਸੁਖਬੀਰ ਬਾਦਲ ਆਖਰ ਤਨਖਾਹੀਆ ਕਰਾਰ ਦੇ ਦਿੱਤੇ ਗਏ ਨੇ, ਮਰਿਆਦਾ ਤਹਿਤ ਪੰਜ ਸਿੰਘ ਸਾਹਿਬਾਨ ਵੱਲੋਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਸੋ ਅਗਲਾ ਐਪੀਸੋਡ ਕੀ ਮੰਨਦੇ ਹੋ shiromaniakalidal ਦਾ ਤੁਸੀਂ?
ਪਹਿਲੀ ਗੱਲ ਤਾਂ ਵਿਕਰਮ ਜੀ, ਅੱਜ ਵੱਡਾ ਫੈਸਲਾ ਸੀ ਤੇ ਇਸ ਫੈਸਲੇ ਦੀ ਉਡੀਕ ਕੀਤੀ ਜਾ ਰਹੀ ਸੀ ਕਾਫੀ ਦਿਨਾਂ ਤੋਂ, ਕਿਉਂਕਿ shiromaniakalidal ਤੋਂ ਹੀ ਜਿਹੜੀ ਧਿਰ ਵੱਖ ਹੋਈ ਸੀ, ਉਹਨਾਂ ਨੇ shiromaniakalidal ਸੁਧਾਰ ਲਹਿਰ ਨਾਂ ਦੀ ਜਿਹੜੀ ਕਮੇਟੀ ਆ ਉਹ ਗਠਿਤ ਕੀਤੀ ਹੈ। ਕੱਲ੍ਹ ਹੀ ਇੱਕ ਉਹਨਾਂ ਨੇ ਵੀ ਆਪਣੀ ਪਾਰਲੀਮਾਨੀ ਬੋਰਡ ਦਾ ਗਠਨ ਕੀਤਾ ਹੈ, ਫਿਰ ਉਹਨਾਂ ਨੇ ਐਗਜ਼ੈਕਟਿਵ ਜਿਹੜੀ ਕਮੇਟੀ ਉਹ ਵੀ ਗਠਿਤ ਕਰ ਲਈ ਹੈ। 30 ਅਗਸਤ ਦੀ ਵੱਡੀ ਉਡੀਕ ਕੀਤੀ ਜਾ ਰਹੀ ਸੀ। ਬਹੁਤ ਸਾਰੀਆਂ ਪੰਥਕ ਧਿਰਾਂ, ਬਹੁਤ ਸਾਰੇ ਵਫਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਪਹੁੰਚ ਕਰ ਰਹੇ ਸੀ। ਕੱਲ੍ਹ ਵੀ ਇੱਕ ਪੰਥਕ ਅਸੈਂਬਲੀ ਤੇ ਪੰਥਕ ਤਾਲਮੇਲ ਕਮੇਟੀ ਜਿਹੜੀ ਸੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਪਹੁੰਚੀ ਸੀ। ਬਹੁਤ ਸਾਰੀਆਂ ਜਥੇਬੰਦੀਆਂ ਦੀਆਂ, ਬਹੁਤ ਸਾਰੀਆਂ ਪੰਥਕ ਆਗੂਆਂ ਦੀਆਂ ਬੈਠਕਾਂ ਲਗਾਤਾਰ ਹੋ ਰਹੀਆਂ ਸੀ। ਇੱਕ ਪ੍ਰੈਸ਼ਰ ਬਿਲਟ ਕੀਤਾ ਜਾ ਰਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੀ ਹੈ, ਇਸ ਉੱਤੇ ਵੱਡਾ ਫੈਸਲਾ ਕੀਤਾ ਜਾਣਾ ਚਾਹੀਦਾ ਹੈ। ਅੱਜ ਉਹ ਫੈਸਲਾ ਬਾਹਰ ਆਇਆ ਜਿਸ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਜਿੱਥੇ ਤਨਖਾਹੀਆ ਕਰਾਰ ਦਿੱਤਾ, ਉੱਥੇ ਹੀ ਉਸ ਸਮੇਂ ਦੀ ਅਕਾਲੀ ਸਰਕਾਰ ਵਿੱਚ ਰਹੀ ਕੈਬਨਿਟ ਦੇ ਮੰਤਰੀਆਂ ਨੂੰ ਵੀ ਸੱਦਿਆ ਗਿਆ। 15 ਦਿਨਾਂ ਬਾਅਦ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਇੱਕ ਨਿਮਾਣੇ ਸਿੱਖ ਵਜੋਂ ਪੇਸ਼ ਹੁੰਦੇ ਆ, ਉਹਨਾਂ ਨਾਲ ਹੋਰ ਕਿਹੜੇ-ਕਿਹੜੇ ਕੈਬਨਿਟ ਮੰਤਰੀ ਆਉਂਦੇ ਆ, ਉਸ ਤੋਂ ਅੱਗੇ ਜਿਹੜੇ ਕਿਸ ਤਰ੍ਹਾਂ ਦੀ ਧਾਰਮਿਕ ਸਜ਼ਾ ਜਿਹੜੀ ਹੈ ਉਹ ਸੁਣਾਈ ਜਾਏਗੀ। ਅੱਜ ਜਿਹੜੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਕਿਹਾ ਸੀ ਕਿ ਧਾਰਮਿਕ ਰਵਾਇਤਾਂ, ਸਿੱਖੀ ਸਿਧਾਂਤਾਂ ਦੇ ਅਨੁਸਾਰ ਜਿਹੜੀ ਸਜ਼ਾ ਜਿਹੜੀ ਬਣਦੀ ਹੈ ਉਹ ਸੁਖਬੀਰ ਸਿੰਘ ਬਾਦਲ ਨੂੰ ਆਉਣ ਵਾਲੇ 15 ਦਿਨਾਂ ਵਿੱਚ ਜਦੋਂ ਉਹ ਪੇਸ਼ ਹੁੰਦੇ ਆ ਉਦੋਂ ਸੁਣਾਈ ਜਾਏਗੀ।
ਸੋ ਸੁਖਬੀਰ ਬਾਦਲ ਇਹ ਮੰਨ ਚੁੱਕੇ ਨੇ ਵੀ ਸਾਡੇ ਤੋਂ ਗਲਤੀ ਹੋਈ ਹੈ। ਬੇਦੀ ਸਾਹਿਬ, ਗਲਤੀ ਤੇ ਮਾਫੀ ਦੇ ਵਿੱਚ ਵੀ ਅੰਤਰ ਹੁੰਦਾ ਹੈ, ਥੋੜ੍ਹਾ ਜਿਹਾ ਸਮਝਾਓਗੇ ਵੀ ਗਲਤੀ ਤੇ ਮਾਫੀ ਦੇ ਵਿੱਚ ਵੀ ਕੀ ਅੰਤਰ ਹੈ?
ਇੱਕ ਤਾਂ ਗਲਤੀਆਂ ਮਨੁੱਖ ਤੋਂ ਬਹੁਤ ਹੁੰਦੀਆਂ, ਆਪਾਂ ਵੀ ਮਨੁੱਖੀ ਜੀਵ ਹਾਂ, ਸਮੇਂ ਨਾਲ ਬਹੁਤ ਸਾਰੀਆਂ ਗਲਤੀਆਂ ਦਾ ਜਿਹੜਾ ਵਰਤਾਰਾ ਹੈ ਉਹ ਵਾਪਰਦਾ, ਪਰੰਤੂ ਕੁਝ ਗਲਤੀਆਂ ਤੋਂ ਜਿਹੜੇ ਬੰਦੇ ਸਬਕ ਲੈ ਲੈਂਦੇ ਆ ਕਿ ਅਸੀਂ ਹੁਣ ਪਤਾ ਲੱਗ ਗਿਆ ਕਿ ਸਾਨੂੰ ਅਜਿਹੀਆਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਪਰੰਤੂ ਜਦੋਂ ਗਲਤੀਆਂ ਬਾਰ-ਬਾਰ ਕਰੀ ਜੋ, ਬਾਰ-ਬਾਰ ਕਰੀ ਜੋ, ਕਿਉਂਕਿ ਵਿਧਾਨ ਸਭਾ ਚੋਣਾਂ ਦੇ ਸਮੇਂ ਅਕਾਲੀ ਦਲ ਦਾ ਜੋ ਹਸ਼ਰ ਹੋਇਆ, ਫਿਰ ਲੋਕ ਸਭਾ ਚੋਣਾਂ ਹੁਣ ਹੋ ਕੇ ਹਟੀਆਂ ਨੇ, ਇਸ ਕਰਕੇ ਇਹ ਅਕਾਲੀ ਦਲ ਦੀ ਜਿਹੜੀ ਧੜੇਬੰਦੀ ਹੈ ਨਿਖਰ ਕੇ ਬਾਹਰ ਆਈ ਹੈ ਤੇ ਜਿਸ ਤੋਂ ਬਹੁਤ ਸਾਰੇ ਲੋਕ ਜਿਹੜੇ ਆਗੂ ਸੀ ਪੰਥਕ ਜਾਂ ਇਹਨਾਂ ਦੇ ਅਕਾਲੀ ਦਲ ਦੀ ਟੀਮ ਦੇ ਮੈਂਬਰ, ਉਹ ਲਗਾਤਾਰ ਇਸ ਗੱਲ ਦਾ ਵਿਰੋਧ ਕਰ ਰਹੇ ਸਨ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਹੋ ਜਾਣਾ ਚਾਹੀਦਾ, ਕਿਉਂਕਿ ਇੱਕ ਪ੍ਰਧਾਨ ਦੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜਿਹਦੀ ਅਗਵਾਈ ਦੇ ਵਿੱਚ ਪਾਰਟੀ ਲੀਡ ਕਰ ਰਹੀ ਹੁੰਦੀ ਹੈ। ਜਦੋਂ ਪ੍ਰਧਾਨਗੀ ਦੇ ਮਸਲੇ ਤੇ ਪੇਚ ਫਸ ਗਿਆ ਤਾਂ ਫਿਰ ਅਕਾਲੀ ਦਲ ਤੋਂ ਵੱਖ ਹੋਈ ਧਿਰ ਨੂੰ ਇਹ ਲਿਖ ਕੇ ਦੇਣਾ ਪੈ ਗਿਆ ਕਿ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਬੇਅਦਬੀਆਂ ਹੋਈਆਂ, ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ ਹੈ, ਪੋਸ਼ਾਕ ਦੇ ਮਸਲੇ ਤੇ ਵੀ ਵੱਡਾ ਵਿਵਾਦ ਹੋਇਆ ਤੇ ਜਿਹੜਾ ਪੋਸ਼ਾਕ ਮਸਲੇ ਤੇ FIR ਹੋਈ ਸੀ 262 ਨੰਬਰ ਤੇ ਉਹ ਵੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਵਾਪਸ ਲੈ ਲਈ ਗਈ, ਕੈਂਸਲੇਸ਼ਨ ਕੀਤੀ ਗਈ। ਫਿਰ ਉਹਦੇ ਵਿੱਚ ਸਾਬਕਾ DGP Sumedh Saini ਦਾ ਜ਼ਿਕਰ ਕੀਤਾ ਸੀ ਕਿ ਸੁਮੇਧ ਸਿੰਘ ਸੈਣੀ ਜਿਹੜੇ ਅਕਾਲੀ ਦਲ ਦੀ ਸਰਕਾਰ 'ਚ ਰਹੇ, ਇਜ਼ਹਾਰ ਆਲਮ ਜਿਨ੍ਹਾਂ ਦੇ ਉੱਤੇ ਵੱਡੇ ਦੋਸ਼ ਲੱਗਦੇ ਆ ਕਿ ਅੱਤਵਾਦ ਦੇ ਦੌਰ ਦੇ ਵਿੱਚ ਕਿੰਨੇ ਕੀ ਨੌਜਵਾਨ ਜਿਹੜੇ ਆ ਮਾਰ ਦਿੱਤੇ ਗਏ। ਤਾਂ ਅਜਿਹੀਆਂ ਤਮਾਮ ਗਲਤੀਆਂ ਦਾ ਜ਼ਿਕਰ ਕੀਤਾ ਸੀ ਜਿਹਦੇ ਵਿੱਚ ਹੁਣ ਪੰਥਕ ਆਗੂ ਇਹ ਗੱਲ ਕਰ ਰਿਹਾ ਕਿ ਇਹ ਗਲਤੀਆਂ ਨਹੀਂ ਹੈ, ਇਹ ਗੁਨਾਹ ਬਣ ਗਏ। ਇਹ ਮਾਫੀ ਜਿਹੜੀ ਹੈ, ਮਾਫੀ ਤਾਂ ਉਸ ਨੂੰ ਦਿੱਤੀ ਜਾਂਦੀ ਹੈ ਜਿਸ ਨੇ ਇੱਕ ਵਾਰ ਗਲਤੀ ਕੀਤੀ, ਦੋ ਵਾਰ ਕੀਤੀ, ਤਿੰਨ ਵਾਰ ਕੀਤੀ, ਪਰੰਤੂ ਇਹ ਗੁਨਾਹਾਂ ਦੀ ਕੋਈ ਮਾਫੀ ਨਹੀਂ ਹੁੰਦੀ, ਗੁਨਾਹਾਂ ਦੀ ਸਜ਼ਾ ਹੁੰਦੀ। ਸਵਾਲ ਇਹ ਖੜਾ ਹੋ ਰਿਹਾ ਕਿ ਅੱਜ ਜਦੋਂ ਤਨਖਾਹੀਆ ਕਰਾਰ ਸੁਖਬੀਰ ਸਿੰਘ ਬਾਦਲ ਨੂੰ ਦਿੱਤਾ ਗਿਆ, ਉਹ ਪ੍ਰਧਾਨਗੀ ਛੱਡਣਗੇ ਜਾਂ ਇਸੇ ਤਰ੍ਹਾਂ ਉਹਨਾਂ ਦੀ ਪ੍ਰਧਾਨਗੀ ਬਰਕਰਾਰ ਰਹੇਗੀ? ਕਿਉਂਕਿ ਕੱਲ ਵੀ ਇੱਕ ਜਿਹੜਾ ਅਨਾਉਂਸਮੈਂਟ ਕੀਤੀ ਗਈ ਹੈ BalwinderSinghbhunder ਦੇ ਰੂਪ ਵਿੱਚ, ਉਸ ਬਾਬਤ ਵੀ ਇਹ ਬਹੁਤ ਸਾਰੀਆਂ ਚਰਚਾਵਾਂ ਨਿਕਲ ਕੇ ਬਾਹਰ ਆ ਰਹੀਆਂ।
ਪਰ ਬਿੰਦ ਇੱਥੇ ਮੈਂ ਤੁਹਾਡੀ ਗੱਲ ਟੋਕਦਾ, ਜਿੱਦਾਂ ਭੁੰਦੜ ਦੀ ਗੱਲ ਕੀਤੀ ਹੈ, ਸੋ ਇਹਦੇ ਵਿੱਚ ਵੀ ਵੱਡੀ ਬਿਆਨਬਾਜ਼ੀ ਹੋਈ ਹੈ। ਉਸ ਬਿਆਨਬਾਜ਼ੀ ਵਿੱਚ ਵਿਰੋਧੀ ਧਿਰਾਂ ਨੇ ਇਹ ਗੱਲ ਕਹੀ ਹੈ ਵੀ ਕਾਰਜਕਾਰੀ ਪ੍ਰਧਾਨ ਦੀ ਉਦੋਂ ਲੋੜ ਪੈਂਦੀ ਹੈ ਜਦੋਂ ਕੋਈ ਵਿਦੇਸ਼ ਗਿਆ ਹੋਵੇ ਜਾਂ ਕੋਈ ਸਮੱਸਿਆ, ਬਿਮਾਰ ਹੈ। ਆਖਰ ਕਾਰਜਕਾਰੀ ਪ੍ਰਧਾਨ ਬਣਾ ਕੇ ਇੱਕ ਖਾਨਾ ਪੂਰਤੀ ਕੀਤੀ ਗਈ ਹੈ ਵੀ ਵਿਰੋਧੀ ਧਿਰ ਜਿਹੜੀ ਗੱਲ ਵਿਰੋਧੀ ਧਿਰ ਉਠਾ ਰਹੇ ਨੇ, ਪਿੱਛੇ ਜਿਵੇਂ ਚੰਦੂ ਮਾਜਰਾ, ਰਖੜਾ ਸਾਹਿਬ ਦੇ ਬਿਆਨ ਆਏ ਸਨ, ਇਸ ਤੋਂ ਐਂ ਲੱਗਦਾ ਵੀ ਕਿਤੇ shiromaniakalidal ਬਾਦਲ ਦੇ ਕਬਜ਼ੇ ਹੇਠ ਹੈ, ਉਹਨੂੰ ਛੁਡਾਉਣ ਦਾ ਯਤਨ ਕੀਤਾ ਜਾ ਰਿਹਾ। ਜਿਸ ਪਰਪਸ ਲਈ shiromaniakalidal ਬਣਿਆ ਸੀ ਵੀ ਸਿੱਖਾਂ ਤੇ ਸਿੱਖਾਂ ਦੀ ਭਲਾਈ ਤੇ ਪੰਜਾਬੀਅਤ ਲਈ, ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਉਹ ਕਬਜ਼ਾ ਮੰਨ ਰਹੇ ਨੇ ਉਹ shiromaniakalidal ਦੇ ਉੱਪਰ ਸੁਖਬੀਰ ਬਾਦਲ ਦਾ?
ਬਿਲਕੁਲ ਵਿਕਰਮ ਜੀ, ਤੁਹਾਡਾ ਸਵਾਲ ਬਿਲਕੁਲ ਵਾਜਬ ਹੈ। ਜਦੋਂ ਸੁਖਬੀਰ ਸਿੰਘ ਬਾਦਲ ਨੇ ਸਪਸ਼ਟੀਕਰਨ ਦਿੱਤਾ ਸੀ, ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਜਾਣੇ ਅਣਜਾਣੇ ਵਿੱਚ ਹੋਈਆਂ ਗਲਤੀਆਂ ਸਾਰੀਆਂ ਮੈਂ ਗਲਤੀਆਂ ਆਪਣੀ ਝੋਲੀ ਦੇ ਵਿੱਚ ਪਵਾ ਲੈਣਾ। ਫੇਰ ਹੁਣ ਜਦੋਂ ਇਹ ਕਹਿ ਸਕਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਇਸ 30 ਅਗਸਤ ਦੀ ਉਡੀਕ ਕਰ ਰਹੇ ਸੀ, ਸ਼ਾਇਦ ਕੀ ਉਹਨਾਂ ਨੂੰ ਇਹ ਪਹਿਲਾਂ ਪਤਾ ਲੱਗ ਗਿਆ ਸੀ ਕਿ ਮੈਨੂੰ ਤਨਖਾਹੀਆ ਕਰਾਰ ਦੇ ਦੇਣਾ, ਤਾਂ BalwinderSinghbhunder ਦੀ ਕਾਰਜਕਾਰਨੀ ਪ੍ਰਧਾਨ ਵਜੋਂ ਨਿਯੁਕਤੀ ਕੀਤੀ ਗਈ ਹੈ। ਅਜਿਹਾ ਕਾਰਜਕਾਰਨੀ ਪ੍ਰਧਾਨ ਲਾਉਣ ਦਾ ਫੈਸਲਾ ਉਸ ਸਮੇਂ ਕੀਤਾ ਜਾਂਦਾ ਪਾਰਟੀਆਂ ਦੇ ਵਿੱਚ ਜਦੋਂ ਕਰੂਸ਼ਲ ਟਾਈਮ ਆ ਜੇ, ਜਦੋਂ ਪਾਰਟੀਆਂ ਦੇ ਹਾਲਾਤ ਵਿਗੜ ਜਾਣ, ਜਦੋਂ ਪਾਰਟੀ ਪ੍ਰਧਾਨ ਨੇ ਕਿਤੇ ਕਿਸੇ ਮਸਲੇ ਦੇ ਵਿੱਚ, ਕਿਸੇ ਸੰਘਰਸ਼ ਦੇ ਵਿੱਚ ਗ੍ਰਿਫਤਾਰੀ ਦੇ ਦਿੱਤੀ ਹੋਵੇ ਤਾਂ ਸਾਰੇ ਦਰਵਾਜ਼ੇ ਬੰਦ ਹੋ ਜਾਣ, ਜਾਂ ਅਕਾਲੀ ਦਲ ਦਾ ਪ੍ਰਧਾਨ ਦੇ ਉੱਤੇ ਅਜਿਹੇ ਦੋਸ਼ ਲੱਗ ਜਾਣ ਕਿ ਉਸ ਨੂੰ ਪਾਸੇ ਹੋਣਾ ਪੈ ਜੇ। ਪਰੰਤੂ ਹੁਣ ਜਦੋਂ 30 ਅਗਸਤ ਨੇੜੇ ਆਈ ਤਾਂ ਸ਼ਾਮ ਨੂੰ ਅਕਾਲੀ ਦਲ ਦੇ ਦਫ਼ਤਰ ਤੋਂ ਸੁਖਬੀਰ ਸਿੰਘ ਬਾਦਲ ਬਲਵਿੰਦਰ ਸਿੰਘ ਭੂੰਦੜ ਦੀ ਨਿਯੁਕਤੀ ਕਰ ਦਿੰਦੇ ਆ। ਉਹ ਜਿਹੜੀ ਨਿਯੁਕਤੀ ਹੈ ਉਹ ਗੈਰ ਵਾਜਬ ਮੰਨੀ ਜਾ ਰਹੀ ਹੈ।
ਨਹੀਂ, ਸੁਖਬੀਰ ਬਾਦਲ ਨੂੰ ਇਹਦਾ ਮਤਲਬ ਵਿਸ਼ਵਾਸ ਲੱਗਦਾ ਮੈਨੂੰ ਭੁੰਦੜ ਤੇ ਵੀ ਜਿਹੜਾ ਉਹਨਾਂ ਨੂੰ ਇਹ ਕਾਰਜਕਾਰੀ ਪ੍ਰਧਾਨ ਬਣਾਇਆ,
ਉਹ ਇਹ ਤਾਂ ਬਿਲਕੁਲ ਜੀ, ਦੇਖੋ ਹੁਣ ਵੀ ਕੱਲ ਜਦੋਂ ਸਵਾਲ ਉੱਠਿਆ, ਬਹੁਤ ਸਾਰੇ ਆਗੂਆਂ ਨੇ ਬਲਵਿੰਦਰ ਸਿੰਘ ਭੂੰਦੜ ਦੀ ਨਿਯੁਕਤੀ ਦੇ ਸਵਾਲ ਖੜੇ ਕੀਤੇ, ਸੁਖਦੇਵ ਸਿੰਘ ਢੀਂਡਸਾ ਨੇ, ਹੋਰਾਂ ਨੇ। ਉਹ ਕਹਿੰਦੇ ਇਹ ਤਾਂ ਪਹਿਲਾਂ ਹੀ ਜਿਹੜਾ ਭੂੰਦੜ ਪਰਿਵਾਰ ਹੈ ਬਾਦਲਾਂ ਦੇ ਵਫਾਦਾਰ ਹੈ, ਬਾਦਲਾਂ ਦੇ ਨਜ਼ਦੀਕੀ ਹੈ, ਤੇ ਭੂੰਦੜ ਸਾਹਿਬ ਦੀ ਜਗ੍ਹਾ ਤੇ ਪ੍ਰਧਾਨ ਲਾਉਣ ਦੀ ਬਜਾਏ ਜੇ ਪਹਿਲਾਂ ਹੀ ਸੁਖਬੀਰ ਸਿੰਘ ਬਾਦਲ ਅਹੁਦਾ ਛੱਡ ਕੇ ਕਿਸੇ ਨੂੰ ਹੋਰ ਕਾਰਜਕਾਰਨੀ ਪ੍ਰਧਾਨ ਬਣਾ ਦਿੰਦੇ ਤਾਂ ਅੱਜ ਅਕਾਲੀ ਦਲ ਵਿੱਚ ਅਜਿਹੀ ਧੜੇਬੰਦੀ ਵਰਗੇ ਹਾਲਾਤ ਪੈਦਾ ਨਾ ਹੁੰਦੇ।
ਕਿਉਂਕਿ ਭੂੰਦੜ ਦੇ ਮੁਕਾਬਲੇ ਵਿੱਚ ਹੀ ਬਠਿੰਡੇ ਤੋਂ ਸਿਕੰਦਰ ਸਿੰਘ ਮਲੂਕਾ ਵੀ ਨੇ, ਉਹ ਵੀ ਬਾਦਲਾਂ ਦੇ ਬੜੇ ਨੇੜੇ ਨੇ ਤੇ ਪ੍ਰਕਾਸ਼ ਸਿੰਘ ਬਾਦਲ ਦੇ ਕੌਨਫੀਡੈਂਸ਼ੀਅਲ ਰਹੇ ਨੇ। ਦੋਨਾਂ ਟਰਮਾਂ ਦੇ ਵਿੱਚ ਸਰਕਾਰ ਚੱਲੀ ਹੈ। ਮੈਨੂੰ ਲੱਗਦਾ ਵੀ ਸਿਕੰਦਰ ਸਿੰਘ ਮਲੂਕਾ ਆਪਣਾ ਵਧੀਆ ਦਬਦਬਾ ਬਣਾ ਕੇ ਰੱਖਿਆ ਸੀ। ਕੀ ਸਿਕੰਦਰ ਸਿੰਘ ਮਲੂਕੇ ਵੱਲ ਕਿਉਂ ਨਹੀਂ ਉਹਨਾਂ ਦੀ ਨਿਗਾਹ ਗਈ?
ਨਹੀਂ, ਬਹੁਤ ਸਾਰੇ ਹੋਰ ਵੀ ਲੀਡਰ ਨੇ। ਸਿਕੰਦਰ ਸਿੰਘ ਮਲੂਕਾ ਤੋਂ ਵੀ ਬਹੁਤ ਸਾਰੇ ਸੀਨੀਅਰ ਲੀਡਰ ਪਏ ਨੇ, ਪ੍ਰੋਫੈਸਰ ਚੰਦੂ ਮਾਜਰਾ, ਸਰਜੀਤ ਸਿੰਘ ਰੱਖੜਾ, ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਇੱਕ ਲੰਬੀ ਕਤਾਰ ਜਿਹੜੀ ਹੈ ਉਹ ਅਕਾਲੀ ਦਲ ਕੋਲ ਹੈਗੀ ਹੈ। Don't worry, ਇਹਦੀ ਕੋਈ ਸਮੱਸਿਆ ਨਹੀਂ ਕਿ ਸਿਕੰਦਰ ਸਿੰਘ ਮਲੂਕਾ, ਹੁਣ ਸਿਕੰਦਰ ਸਿੰਘ ਮਲੂਕਾ ਵੀ ਵਿਸ਼ਵਾਸ ਪਾਤਰ ਨੇ ਬਾਦਲਾਂ ਦੇ, ਪਰੰਤੂ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਸੀ, ਉਹਨਾਂ ਨੂੰ ਹੁਣ ਜਦੋਂ ਬਾਕੀ ਆਗੂਆਂ ਦੇ ਨਾਲ ਕੱਢ ਦਿੱਤਾ ਗਿਆ, ਉਹ ਤਾਂ ਕਿਸੇ ਥਾਂ ਜੋਗੇ ਰਹੇ ਨਹੀਂ ਸਿਕੰਦਰ ਸਿੰਘ ਮਲੂਕਾ। ਪਰੰਤੂ ਹੁਣ ਅੱਜ ਜਿਹੜਾ ਫੈਸਲਾ ਆਇਆ ਤਨਖਾਹੀਆ ਕਰਾਰ ਦੇਣ ਦਾ, ਉਹਦੇ ਵਿੱਚ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਸੁਖਬੀਰ ਸਿੰਘ ਬਾਦਲ ਦੋਸ਼ੀ ਨੇ। ਅੱਜ ਜਦੋਂ ਪੰਜ ਸਿੰਘ ਸਾਹਿਬਾਨ ਫੈਸਲਾ ਸੁਣਾ ਰਹੇ ਸੀ ਤਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ ਹੈ, ਤੁਹਾਨੂੰ ਦੋਸ਼ੀ ਮੰਨਿਆ ਜਾਂਦਾ ਹੈ, ਤੁਹਾਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ। ਤਾਂ ਅਜਿਹੇ ਸਵਾਲ ਹੁਣ ਪੈਦਾ ਹੋ ਗਏ ਕਿ ਕੀ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਲਾਂਭੇ ਹੋਣਗੇ? ਸਵਾਲ ਤਾਂ ਇੱਥੇ ਖੜਾ ਹੈ, ਕਿਉਂਕਿ ਜਿਹੜੀ ਅਕਾਲੀ ਦਲ ਦੇ ਅੰਦਰ ਲੜਾਈ ਹੈ ਨਾ, ਉਹ ਇਸ ਕਰਕੇ ਸੀ ਕਿ ਸੁਖਬੀਰ ਸਿੰਘ ਬਾਦਲ ਜ਼ਿੰਮੇਵਾਰੀਆਂ ਲੈਣ ਕਿ ਅਕਾਲੀ ਦਲ ਦੀ ਸਰਕਾਰ ਸਮੇਂ ਵੱਡੀਆਂ ਗਲਤੀਆਂ ਹੋਈਆਂ ਨੇ। ਡੇਰਾ ਮੁਖੀ ਨੂੰ, ਜਿਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲਾਂ ਹੀ ਤਲਬ ਕੀਤਾ ਜਾ ਚੁੱਕਾ ਸੀ ਮਾਫੀ ਮਸਲੇ ਦੇ ਵਿੱਚ, ਹੁਣ ਜਿਹੜਾ ਮਾਫੀ ਮਸਲਾ ਉਹ ਐਡਾ ਵੱਡਾ ਬਣ ਗਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਕਰੋ। ਮਸਲਾ ਤਾਂ ਉੱਥੇ ਹੀ ਫਸਿਆ ਕਿ ਅੱਜ ਜੇ ਸੁਖਬੀਰ ਸਿੰਘ ਬਾਦਲ ਅਜੇ ਵੀ ਆਪਣੇ ਅਹੁਦੇ ਤੇ ਬਣੇ ਰਹਿੰਦੇ ਆ, ਤਨਖਾਹੀਆ ਕਰਾਰ ਹੋਣ ਤੋਂ ਬਾਅਦ ਪ੍ਰਧਾਨਗੀ ਨਹੀਂ ਛੱਡਦੇ, ਤਾਂ ਇਹ ਹੋਏਗਾ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਵੀ ਅਦੁੱਲੀ ਕਰ ਰਹੇ ਹੋ।
ਬੇਦ ਸਾਹਿਬ, ਇਹ ਤਾਂ ਇੱਕ ਬੜਾ ਤੁਸੀਂ ਜਿਹੜਾ ਸਵਾਲ ਹੈ ਆਪਣਾ ਬਿਲਕੁਲ ਉਸ ਨੂੰ ਡਿਕਟੇਟ ਕੀਤਾ, ਸਮਝਾਇਆ। ਮੈਨੂੰ ਲੱਗਦਾ ਜਿਹੜੀ ਸਿਆਸੀ ਪਾਰਟੀਆਂ ਨੇ, ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ ਤੇ ਹੋਰਾਂ ਜਿਹੜੀਆਂ ਪਾਰਟੀਆਂ ਬੀਜੇਪੀ ਨਾਲ ਇਹਨਾਂ ਦਾ ਲੰਬੀ ਗੰਢ ਤੁੱਪ ਰਹੀ ਹੈ, ਤੁਹਾਨੂੰ ਕੀ ਲੱਗਦਾ ਵੀ ਉਹ ਪਾਰਟੀਆਂ ਕੀ ਸੋਚ ਰਹੀਆਂ ਨੇ, ਅਗਲਾ ਫਿਊਚਰ ਕੀ ਸੋਚ ਰਹੀਆਂ ਨੇ shiromaniakalidal ਦਾ? ਕੀ shiromaniakalidal ਆਪਣੀਆਂ ਲੀਹਾਂ ਤੋਂ ਲੱਥ ਚੁੱਕਿਆ? ਕੀ shiromaniakalidal ਮੁੜ ਸੁਰਜੀਤ ਕਰ ਸਕਦਾ? ਅਜੇ ਤਨਖਾਹੀਆ ਕਰਾਰ ਦਿੱਤਾ ਸੁਖਬੀਰ ਬਾਦਲ ਨੇ, ਪਹੁੰਚਣਾ ਵੀ ਹੈ ਉੱਥੇ। ਕੀ ਸੁਖਬੀਰ ਬਾਦਲ ਕਿੱਦਾਂ ਦਾ ਫੈਸਲਾ ਲੈ ਸਕਦੇ ਨੇ?
ਦੇਖੋ ਜੀ, ਪਹਿਲਾਂ ਤਾਂ ਸੁਖਬੀਰ ਸਿੰਘ ਬਾਦਲ ਨੂੰ ਹੁਣ ਤੁਰੰਤ ਪ੍ਰਭਾਵ ਦੇ ਨਾਲ, ਜਦ ਤੱਕ ਆਪਾਂ ਗੱਲਬਾਤ ਕਰ ਰਹੇ ਹਾਂ, ਅਜਿਹੀ ਕੋਈ ਖਬਰ ਅਜੇ ਅਕਾਲੀ ਦਲ ਦੇ ਦਫ਼ਤਰ ਚੋਂ ਨਹੀਂ ਆ ਰਹੀ। ਉਹਦਾ ਸਵਾਗਤ ਕਰ ਰਹੇ ਆ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਹੁਕਮ ਆਏ ਨੇ, ਆਦੇਸ਼ ਆਏ ਨੇ, ਫੈਸਲਾ ਆਇਆ, ਉਸ ਦਾ ਅਸੀਂ ਸਵਾਗਤ ਕਰਦੇ ਹਾਂ। ਪਰੰਤੂ ਗੱਲ ਫੈਸਲੇ ਕਰਕੇ ਥੋੜਾ ਰੁਕੇਗੀ। ਸ਼੍ਰੀ ਅਕਾਲ ਤਖਤ ਸਾਹਿਬ ਤਾਂ ਸਰਵਉੱਚ ਸਥਾਨ ਹੈ। ਜੋ ਪੰਜ ਸਿੰਘ ਸਭਾ ਨੇ ਫੈਸਲਾ ਕਰਤਾ, ਇੱਕ ਹੁੰਦੀ ਹੈ ਸਮਾਜਿਕ ਅਦਾਲਤ, ਇੱਕ ਹੁੰਦੀ ਹੈ ਧਾਰਮਿਕ ਅਦਾਲਤ। ਧਾਰਮਿਕ ਅਦਾਲਤ ਨੇ ਤੁਹਾਨੂੰ ਦੋਸ਼ੀ ਬਣਾਤਾ, ਤੁਹਾਨੂੰ ਤਨਖਾਹੀਆ ਕਰਾਰ ਦਿੱਤਾ। ਹੁਣ ਤਾਂ 15 ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਜਿਹੜੀ ਹੈ ਤੁਹਾਨੂੰ ਸਜ਼ਾ ਲਗਾਈ ਜਾਣੀ ਹੈ। ਜਦੋਂ ਕਿਸੇ ਅਦਾਲਤ ਵਿੱਚੋਂ ਤੁਸੀਂ ਦੋਸ਼ੀ ਬਣ ਗਏ, ਹੁਣ ਤਾਂ ਤੁਹਾਨੂੰ ਸਜ਼ਾ ਦੇਣ ਦਾ ਫੈਸਲਾ ਅਦਾਲਤ ਨੇ ਅਗਲੀ ਤਰੀਕ ਤੇ ਦੇਣਾ। ਉਹ 15 ਦਿਨਾਂ ਦੇ ਅੰਦਰ ਅੰਦਰ ਤੁਸੀਂ ਪੇਸ਼ ਹੋਣਾ, ਤੁਹਾਨੂੰ ਪੁੱਛਿਆ ਵੀ ਜਾਏਗਾ ਕਿ ਤੁਸੀਂ ਡੇਰਾ ਮੁਖੀ ਨੂੰ ਮਾਫ ਕੀਤਾ। ਤਾਂ ਪੰਜ ਸਿੰਘ ਸਾਹਿਬਾਨ ਵੱਲੋਂ ਇੱਕ ਵੱਡੀ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਹੋਈ ਹੈ। ਇਹ ਤਾਂ ਤਨਖਾਹੀਆ ਕਰਾਰ ਦੇਣ ਦਾ ਫੈਸਲਾ ਆਇਆ, ਦੋਸ਼ੀ ਕਰਾਰ ਸੁਖਬੀਰ ਸਿੰਘ ਬਾਦਲ ਦੇ ਦਿੱਤੇ ਗਏ। ਹੁਣ ਵੇਖਣਾ ਹੋਏਗਾ ਕਿ ਦੇਰ ਸ਼ਾਮ ਤੱਕ ਆਪਣੀ ਨੈਤਿਕਤਾ ਨੂੰ ਪਛਾਣਦੇ ਹੋਏ ਕੀ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਣਗੇ, shiromaniakalidal ਸੁਧਾਰ ਲਹਿਰ ਨੇ ਬੇਸ਼ੱਕ ਸ਼੍ਰੀ ਪੰਜ ਸਿੰਘ ਸਾਹਿਬਾਨ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ, ਪਰੰਤੂ ਉਹਨਾਂ ਨੇ ਕਿਹਾ ਕਿ ਸਾਡੀ ਜਿੱਤ ਹੋਈ ਹੈ, ਪਰੰਤੂ ਸੁਖਬੀਰ ਸਿੰਘ ਬਾਦਲ ਅਜੇ ਵੀ BalwinderSinghbhunder ਨੂੰ ਪ੍ਰਧਾਨ, ਕਾਰਜਕਾਰਨੀ ਪ੍ਰਧਾਨ ਲਾ ਕੇ ਆਪਣੀ ਪ੍ਰਧਾਨਗੀ ਨੂੰ ਬਚਾਉਣ ਵਾਲੇ ਪਾਸੇ ਚੱਲੇ ਹੋਏ ਆ।
ਬਿਲਕੁਲ ਜੀ, ਇਹ ਸਨ ਸੀਨੀਅਰ ਜਰਨਲਿਸਟ ਕੰਵਰ ਬੇਦੀ। ਉਹਨਾਂ ਨੇ ਡਿਟੇਲ ਦੇ ਵਿੱਚ ਸਮਝਾਇਆ ਵੀ ਆਖਿਰ ਸੁਖਬੀਰ ਬਾਦਲ ਸਜ਼ਾ ਦੇ ਭਾਗੀਦਾਰ ਹੋ ਚੁੱਕੇ ਨੇ। ਸੋ ਸਜ਼ਾ ਜਿਹੜੀ ਹੈ ਉਹ ਸੁਣਾਈ ਜਾਣੀ ਹੈ, ਪਰ ਲੇਕਿਨ shiromaniakalidal ਵੱਲੋਂ ਇਸ ਫੈਸਲੇ ਦਾ ਸਵਾਗਤ ਕੀਤਾ ਗਿਆ। ਜੇ ਕੋਈ ਵੀ ਇਦਾਂ ਦਾ ਬਿਆਨ ਮੀਡੀਆ ਦੇ ਵਿੱਚ ਨਹੀਂ ਆਇਆ ਜਿਸ ਬਿਆਨ ਦੇ ਨਾਲ ਕੋਈ ਅਗਲੀ ਗੱਲ ਲੀਹੇ ਲੱਗਦੀ ਨਜ਼ਰ ਆਉਂਦੀ ਹੋਵੇ। ਸੋ ਵੇਖਣਾ ਹੋਵੇਗਾ ਵੀ ਸੁਖਬੀਰ ਜਿਹੜੇ ਬਾਦਲ ਨੇ, ਕੀ ਉਹ ਪ੍ਰਧਾਨਗੀ ਛੱਡਦੇ ਨੇ ਤੇ ਸੁਖਬੀਰ ਬਾਦਲ ਅਗਲਾ ਕੀ ਆਪਣਾ ਰਵੱਈਆ ਬਣਾਉਂਦੇ ਨੇ।